ਆਈ ਹੂੰ ਹਾਂ ਜੀ ਬਹੁਤ ਜਿਹੜੀ ਸਿਚੁਏਸ਼ਨ ਤਾਂ ਕ੍ਰਿਟੀਕਲ ਹੈ ਪਰ ਜਿਹਦਾ ਦੇਖ ਕੇ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਤੇ ਕਿਉਂਕਿ ਮੇਜਰ ਐਕਸੀਡੈਂਟ ਆ ਉਹਦੇ ਲਈ ਟਾਈਮ ਤਾਂ ਲੱਗਦਾ ਹੀ ਹੈ ਤੇ ਹਾਲੇ ਆਪਾਂ ਕੋ ਜਿਹਦਾ ਟਾਈਮ ਤਾਂ ਨਹੀਂ ਕਹਿ ਸਕਦੇ ਪਰ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਣੀ ਹੈ ਪਰਵਾਰਕ ਮੈਂਬਰਾਂ ਨਾਲ ਚੱਲ ਰਿਹਾ ਹਾਂ ਜੀ ਹਾਂਜੀ ਮੇਰੇ ਉਹਨਾਂ ਦੇ ਫਾਦਰ ਨਾਲ ਨਾਲ ਹੁਣੇ ਮਾਰ ਸੀ ਗਿਆ ਤਾਂ ਕਾਫੀ ਹੌਸ ਉਹਨਾਂ ਦੇ ਸਰਜੋਗੀ ਸੱਜਣ ਸੀ ਬਸ ਇਹੀ ਆ ਵੀ ਸਾਰੇ ਕਹਿ ਰਹੇ ਵੀ ਗੁਰੂ ਮਹਾਰਾਜ ਜੀ ਅਰਦਾਸ ਕਰੋ ਕਿਉਂਕਿ ਸਾਡਾ ਮੇਨ ਕਤਾਰ ਦਾ ਆਰਟਿਸਟ ਹੈ ਤੇ ਸਾਡਾ ਫਰਜ਼ ਵੀ ਆ ਕਿ ਉਹਨਾਂ ਦੇ ਨਾਲ ਦੁੱਖ ਦੀ ਘੜੀ 'ਚ ਖੜੇ ਹੋਣਾ ਤੇ ਬਾਕੀ ਮਹਾਰਾਜ ਪਾਲੀ ਕਰੂਗਾ ਜਿਸ ਤਾਂ ਵੀ ਸਪੀਡ ਹੁੰਦੇ ਨੇ ਕਿ ਹੱਲ ਹੋਣਾ ਚਾਹੀਦਾ ਹੈ ਹਾਂ ਜੀ ਇਹਦੇ ਵਿੱਚ ਪ੍ਰਸ਼ਾਸਨ ਦਾ ਹੀ ਆ ਜੀ ਸਰਕਾਰ ਨੂੰ ਇਸ ਇਹ ਜਿਹੜਾ ਬਹੁਤ ਵੱਡਾ ਮੁੱਦਾ ਆ ਇਕਲਾ ਰਾਜਵੀ ਜਵੰਦੇ ਦੀ ਨਹੀਂ ਹੋਰ ਵੀ ਮੈਨੀ ਐਕਸੀਡੈਂਟ ਹੁੰਦੇ ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਆਪ ਨੂੰ ਗੁਰੂ ਮਹਾਰਾਜ ਨੇ ਪ੍ਰਸਿੱਧੀ ਵਾਖੀ ਤੇ ਉਹ ਮੇਨ ਸਕ੍ਰੀਨ 'ਚ ਆ ਗਿਆ ਤੇ ਵੈਸੇ ਇਹਦੂੰ ਸੇਮ ਆ ਜਿਹੜੇ ਐਕਸੀਡੈਂਟ ਬਹੁਤ ਹੁੰਦੇ ਆ ਤੇ ਉਹਦੇ ਲਈ ਸਰਕਾਰ ਨੂੰ ਪਹਿਲ ਦੇ ਆਧਾਰ 'ਤੇ ਕਰਨਾ ਚਾਹੀਦਾ ਮਗਰੋਂ ਫਿਰ ਕੀ ਫਿਰਦਾ